ਆਓ ਜੀ, ਜੀ ਆਇਆਂ ਨੂੰ। ਆਓ ਜੀ, ਜੀ ਆਇਆਂ ਨੂੰ। Welcome ਹੈ ਜੀ ਤੁਹਾਡਾ ਸਾਰਿਆਂ ਦਾ ਲਾਈਵ ਦੇ ਵਿੱਚ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਸਾਰਿਆਂ ਦੇ? ਮੇਰੇ ਭੈਣ ਭਰਾਵਾਂ ਦੇ, ਮੇਰੇ ਬਜ਼ੁਰਗਾਂ ਦੇ, ਬੱਚਿਆਂ ਦੇ, ਸਭ ਠੀਕ ਠਾਕ ਹੋਣ। ਮੇਰੇ ਘਰ ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਖੁਸ਼ੀਆਂ ਬਖਸ਼ੇ। ਇੱਕ ਦੂਸਰੇ ਵਾਸਤੇ ਅਸੀਂ ਅਰਦਾਸ ਕਰ ਸਕਦੇ ਹਾਂ ਨਾ, ਕਿਸੇ ਦਾ ਜੇ ਚੰਗਾ ਸੋਚਾਂਗੇ ਤੇ ਪਰਮਾਤਮਾ ਸਾਡਾ ਵੀ ਚੰਗਾ ਕਰੂਗਾ, ਹੈ ਨਾ। ਰਾਤ ਦਾ ਟਾਈਮ ਹੋ ਗਿਆ ਵਾ, ਥੋੜ੍ਹਾ ਜਿਹਾ ਰਸੋਈ ਨੂੰ ਸਮੇਟ ਲਈਏ, ਸੌਣ ਦਾ ਟਾਈਮ ਹੋ ਗਿਆ ਵਾ। ਬੱਚਿਆਂ ਨੇ ਸੈਂਡਵਿਚ ਬਣਾਏ ਸੀ, ਸਮਾਨ ਉੱਥੇ ਕਰਕੇ ਪਿਆ। ਹੁਣ ਸੰਭਾਲ ਲਈਏ ਸਾਰੀਆਂ ਚੀਜ਼ਾਂ, ਫਿਰ ਥੋੜ੍ਹੇ ਜਿਹੇ ਬਰਤਨ ਵੀ ਸਾਫ਼ ਕਰਕੇ ਤੇ ਫਿਰ ਰਾਤ ਦਾ ਹੋ ਗਿਆ ਟਾਈਮ, ਗੁੱਡ ਨਾਈਟ ਫਿਰ ਕਵਾਂਗੇ। ਦਾਲ ਇਹਨੂੰ ਭਿਉਂ ਦਿੰਦੇ ਆ। ਦਾਲ ਦਾ ਨਾ, ਇਹ ਮੂੰਗੀ ਦੀ ਦਾਲ ਆ, ਬਹੁਤ ਵਧੀਆ ਹੁੰਦੀ ਹੈ। ਆਇਰਨ ਵਗੈਰਾ ਜਾਂ ਪ੍ਰੋਟੀਨ ਵਗੈਰਾ ਬਹੁਤ ਵਧੀਆ ਹੁੰਦਾ ਦਾਲ ਦੇ ਵਿੱਚ। ਇਹਨੂੰ ਭਿਉਂ ਦਿੰਦੇ ਹਾਂ ਆਪਾਂ, 2-3 ਦਿਨ ਦੇ ਵਿੱਚ ਨਾ ਇਹ ਪੁੰਗਰ ਜਾਂਦੀ ਹੈ। ਕੀ ਕਹਿੰਦੇ ਹੁੰਦੇ ਇੰਗਲਿਸ਼ 'ਚ? ਪੰਜਾਬੀ 'ਚ ਤੇ ਸਪਰਾਊਟ ਹੀ ਕਹਿੰਦੇ, ਉਹ ਪੰਜਾਬੀ 'ਚ ਤੇ ਪੁੰਗਰਾਉਣਾ ਕਹਿੰਦੇ, ਇੰਗਲਿਸ਼ 'ਚ ਕਹਿੰਦੇ ਆ ਸਪਰਾਊਟ। ਹਲਦੀ ਲਿਆਂਦੀ ਆ, ਪੈਕਟ 'ਚ ਪਾ ਲੈਂਦੇ ਆ ਡੱਬੇ ਦੇ ਵਿੱਚ। ਹਲਦੀ ਵਾਸਤੇ ਨਾ ਡੱਬਾ ਛੋਟਾ ਪੈਣ ਡਿਆ ਵਾ।
ਪਤਾ ਨਹੀਂ ਕੀ ਕੀ, ਕਿਹੜੀਆਂ ਕਿਹੜੀਆਂ ਚੀਜ਼ਾਂ ਕਿੱਥੇ ਕਿੱਥੇ ਪਾ ਲਈਆਂ। ਜੀਰਾ, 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 ਕੌਫੀ। ਇਹਦੇ ਵਿੱਚ ਕੀ ਆ? ਆਪਣੇ ਹੱਥ ਨਾਲ ਸਮਾਨ ਪਾਈਏ ਨਾ, ਫਿਰ ਪਤਾ ਹੁੰਦਾ। ਗੁੜੀਆ ਨੇ ਪਾ ਦਿੱਤਾ ਵਾ ਸਮਾਨ ਸਾਰਾ, ਪਤਾ ਨਹੀਂ ਲੱਗਦਾ ਕਿਹੜੀ ਕਿਹੜੀ ਚੀਜ਼ ਕਿੱਥੇ ਕਿੱਥੇ ਪਾ ਦਿੱਤੀ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਪੁਰਾਣੇ ਡੱਬੇ ਦੇ ਵਿੱਚ ਹੀ ਪਾ ਲੈਂਦੇ ਹਾਂ ਪੱਤੀ ਨਾਲ, ਹੈ ਨਾ? ਆਹ ਨਾ ਬੜੇ ਸੋਹਣੇ ਮਰਤਬਾਨ ਹੈ ਨਾ, ਸੋਹਣਾ ਲੱਗਦਾ ਨਾ, ਇਹਦੇ ਉੱਪਰ ਢੱਕਣ ਆ। ਮੈਂ ਕਿਤੇ ਵੀ ਜਾਵਾਂ, ਜੇ ਮੈਨੂੰ ਮਰਤਬਾਨ ਮਿਲ ਜਾਣ, ਮੈਂ ਮਰਤਬਾਨ ਹੀ ਲੈ ਕੇ ਆਉਂਦੀ ਹਾਂ। ਆਹ ਵੇਖੋ, ਸੋਹਣੇ ਲੱਗਦੇ ਆ। ਡੱਬੇ ਡੁੱਬੇ ਪਲਾਸਟਿਕ ਦੇ ਨਹੀਂ ਮੈਨੂੰ ਚੰਗੇ ਲੱਗਦੇ। ਵਰਤ ਹਰ ਇੱਕ ਚੀਜ਼ ਲੈਂਦੀ ਹਾਂ, ਪਰ ਜੇ ਮੈਨੂੰ ਵਧੀਆ ਪਸੰਦ ਦੀ ਚੀਜ਼ ਕੋਈ ਕਹਵੇ ਤੇ ਮੈਨੂੰ ਮਰਤਬਾਨ ਹੀ ਪਸੰਦ ਆਉਂਦੇ। ਕੈਂਚੀ। ਰੱਖਦੀ ਹਾਂ ਮੈਂ ਕੈਂਚੀ ਉਹਦੇ ਵਿੱਚ, ਕਿਚਨ ਦੇ ਵਿੱਚ ਹਮੇਸ਼ਾ, ਪਰ ਰਹਿਣ ਨਹੀਂ ਦਿੰਦੇ ਕਿਚਨ ਦੇ ਵਿੱਚ, ਉਹਨੂੰ ਬਾਹਰ ਹੀ ਲੈ ਕੇ ਜਾਂਦੇ, ਵਾਪਸ ਰੱਖਦੇ ਨਹੀਂ ਫਿਰ ਕਿਚਨ ਦੇ ਵਿੱਚ। ਲਿਫਾਫਾ ਵਗੈਰਾ ਕੱਟਣਾ ਹੋਵੇ ਨਾ, ਤੇ ਫਿਰ ਕੈਂਚੀ ਕੰਮ ਆਉਂਦੀ ਹੈ। ਮਿਰਚ ਕੱਟਣੀ ਹੋਵੇ ਹਰੀ, ਫਿਰ ਕੈਂਚੀ ਕੰਮ ਆਉਂਦੀ। ਓ ਮਾਈ ਗੌਡ। ਸਵੇਰੇ ਜਾਈਦਾ ਨਾ ਹੁੰਦਾ, ਬੱਚਿਆਂ ਦਾ ਸਟਰੀਟ ਡੌਗ ਵਾਸਤੇ ਖਾਣਾ ਲੈ ਕੇ ਜਾਂਦੇ ਆ। ਇਸ ਟਾਈਮ ਬਣਾ ਦਿੰਦੀ ਹੁੰਦੀ ਹਾਂ ਮੈਂ ਸ਼ਾਮ ਨੂੰ, ਸ਼ਾਮ ਨੂੰ ਬਣਾਉਣੀ ਆ, ਅੱਜ ਟਾਈਮ ਹੀ ਨਹੀਂ ਲੱਗਾ। ਨਾਲੇ ਅੱਜ ਸਾਡੇ ਚੌਲ ਖਤਮ ਹੋਏ ਸੀ।
ਜੇ ਮੈਨੂੰ ਸਹੀ ਪੁੱਛੋ ਨਾ, ਤੇ ਮੈਂ ਫਿਰ ਇਹ ਵਾਲਾ ਚੈਨਲ ਜਿਹੜਾ ਵਾ ਨਾ, ਸਟਰੀਟ ਡੌਗ ਦਾ ਕਰਕੇ ਖੋਲ੍ਹਿਆ ਵਾ। ਸਨੀ ਕੁਮਾਰ, ਹੈਲੋ ਜੀ, ਹੈਲੋ ਜੀ ਤੁਹਾਨੂੰ ਵੀ। ਹੋਰ ਸੁਣਾਓ, ਕੀ ਹਾਲ ਚਾਲ ਆ? ਤੁਸੀਂ ਜੇ ਵਲੌਗ ਵੇਖਦੇ ਹੋ ਜਾਂ ਲਾਈਵ ਵੇਖਦੇ ਹੋ, ਫਿਰ ਤਾਂ ਤੁਹਾਨੂੰ ਪਤਾ ਹੀ ਆ ਕਿ ਸਾਡੇ ਘਰ ਵੀ ਡੌਗ ਹੈਗੇ ਆ। ਅਸੀਂ ਤੇ ਤੁਹਾਡੇ ਵਾਸਤੇ ਕਹਿਣਾ ਪੈਂਦਾ ਵਾ ਡੌਗ, ਅਸੀਂ ਤੇ ਡੌਗ ਕਦੀ ਕਿਹਾ ਨਹੀਂ, ਅਸੀਂ ਤੇ ਆਪਣੇ ਬੱਚੇ ਹੀ ਸਮਝਦੇ ਉਹਨਾਂ ਨੂੰ। ਉਹਨਾਂ ਦੇ ਨਾਮ ਵੀ ਅਸੀਂ ਬੱਚਿਆਂ ਵਾਂਗੂ ਹੀ ਪਾਏ ਆ ਸਾਰਿਆਂ ਦੇ।
ਹਾਂ, ਪੈਡੀਗਰੀ। ਚਲੋ, ਨਾਮ ਤੇ ਤੁਹਾਨੂੰ ਕੀ ਦੱਸਣਾ ਵਾ, ਮਸ਼ਹੂਰੀ ਹੋ ਜਾਂਦੀ ਹੈ ਫਿਰ। ਇਹ ਮਸ਼ਹੂਰੀ ਨਹੀਂ ਹੈ। ਪੈਡੀਗਰੀ ਪਾ ਦਈਦੀ ਨਾ ਵਿੱਚ, ਰਾਈਸ ਤੇ ਸਕ੍ਰੈਪ ਬਣਾ ਦਿੰਦੀ ਹਾਂ, ਉਹਦੇ ਵਿੱਚ ਫਿਰ ਇਹ ਪੈਡੀਗਰੀ ਮਿਕਸ ਕਰ ਦਿੰਦੀ ਹਾਂ, ਸਵੇਰੇ ਖਾ ਲੈਂਦੇ ਬੱਚੇ ਖੁਸ਼ ਹੋ ਕੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਸੈੱਟ ਨਹੀਂ ਹੋਣ ਡਿਆ ਮੇਰੇ ਕੋਲੋਂ ਕੈਮਰਾ।
ਪਹਿਲਾਂ ਮੈਂ ਸ਼ਾਮ ਨੂੰ ਲਾਈਵ ਲਾਇਆ, ਉਦੋਂ ਤੇ ਸਾਡੇ ਘਰ ਪ੍ਰਾਹੁਣੇ ਆ ਗਏ, ਫਿਰ ਮੈਂ ਬੰਦ ਕਰ ਦਿੱਤਾ। ਹੁਣ ਸਾਰਿਆਂ ਨੂੰ ਤੇ ਲਾਈਵ ਦੇ ਵਿੱਚ ਲੈ ਨਹੀਂ ਨਾ ਸਕਦੇ, ਹਨਾ। ਚੈਨਲ ਤੇ ਸਾਡਾ ਵਾ, ਹੁਣ ਕੋਈ ਨਹੀਂ ਐਗਰੀ ਕਰਦਾ, ਹਨਾ, ਹਰ ਕੋਈ ਨਹੀਂ। ਇਸ ਕਰਕੇ ਫਿਰ ਮੈਂ ਲਾਈਵ ਬੰਦ ਕਰ ਦਿੱਤਾ। ਫਿਰ ਬਾਅਦ ਵਿੱਚ ਖਾਣਾ ਵਗੈਰਾ ਬਣਾਉਣ ਲੱਗ ਪਏ, ਵੈਸੇ ਹੀ ਨਹੀਂ ਲੱਗਾ। ਮੈਂ ਕਿਹਾ ਹੁਣ ਲਾਈਵ ਲਾ ਲੈਂਦੇ ਹਾਂ, ਪੁੱਛ ਲੈਂਦੇ ਹਾਂ ਹਾਲ ਚਾਲ ਸਾਰਿਆਂ ਦਾ। ਹੁਣ ਕਿਸੇ ਨੇ ਲਾਈਵ ਚ ਆਉਣਾ ਨਹੀਂ। ਬਾਅਦ ਵਿੱਚ ਫਿਰ ਮੈਸੇਜ ਕਰਨਗੇ। ਮੇਰੇ ਭਈਆ, ਮੇਰੇ ਚੰਦਾ, ਮੇਰੇ ਅਨਮੋਲ ਰਤਨ, ਤੇਰੇ ਬਦਲੇ ਮੈਂ ਦੁਨੀਆ ਕੀ ਕੋਈ ਚੀਜ਼ ਨਹੀਂ। ਬਹੁਤ ਪਸੰਦ ਹੈ ਇਹ ਵਾਲਾ ਮੈਨੂੰ ਗਾਣਾ। ਭੈਣ ਆਪਣੇ ਭਰਾ ਵਾਸਤੇ, ਹਨਾ, ਗਾਉਂਦੀ ਹੈ। ਮੇਰੇ ਭਈਆ, ਮੇਰੇ ਚੰਦਾ, ਮੇਰੇ ਅਨਮੋਲ ਰਤਨ, ਤੇਰੇ ਬਦਲੇ ਮੈਂ ਦੁਨੀਆ ਕੀ ਕੋਈ ਚੀਜ਼ ਨਹੀਂ। ਜਿੰਨਾ ਮਰਜ਼ੀ ਅਸੀਂ ਪੰਜਾਬੀ ਹਿੰਦੀ ਗਾਣਾ ਬੋਲੀਏ ਨਾ, ਪੰਜਾਬੀ ਦੇ, ਸਾਡੀ ਪੰਜਾਬੀ ਹਿੰਦੀ ਚ ਵੜ ਹੀ ਜਾਂਦੀ ਹੈ, ਟੱਚ ਹੀ ਉਹ ਆ ਜਾਂਦਾ ਪੰਜਾਬੀ ਵਾਲਾ, ਹਨਾ। ਮੇਰੀ ਗੱਲ ਦੇ ਨਾਲ ਐਗਰੀ ਜੇ ਤੇ ਫਿਰ ਮੈਨੂੰ ਜ਼ਰੂਰ ਦੱਸਿਓ। ਹਿੰਦੀ ਗਾਣਾ ਗਾਵਾਂਗੇ ਨਾ ਤੇ ਸਾਡਾ ਪੰਜਾਬੀ ਟੱਚ ਜਿਹੜਾ ਵਿੱਚ ਵੜਦਾ ਹੀ ਵੜਦਾ ਵਾ। ਮੇਰੇ ਭਈਆ, ਮੇਰੇ ਚੰਦਾ, ਮੇਰੇ ਅਨਮੋਲ ਰਤਨ, ਤੇਰੇ ਬਦਲੇ ज़माने की कोई ਚੀਜ਼ ਨਾ ਦੂੰ। ਸੱਚੀ, ਭੈਣ ਭਰਾ ਦਾ ਪਿਆਰ ਹੀ ਇਹੋ ਜਿਹਾ ਹੁੰਦਾ। ਸਾਰੀਆਂ ਚੀਜ਼ਾਂ ਪਰੇ, ਭੈਣ ਭਰਾ ਦਾ ਪਿਆਰ ਇੱਕ ਪਾਸੇ। ਇਹ ਅੰਮਾ ਜਾਏ ਹੁੰਦੇ ਆ, ਫਿਰ ਨਹੀਂ ਲੱਭਦੇ ਦੁਨੀਆ ਤੇ। ਨਾ ਮਾਂ ਲੱਭਦੀ, ਨਾ ਅੰਮਾ ਜਾਏ ਲੱਭਦੇ, ਹਨਾ। ਚਲੋ। ਕਿੱਥੇ ਇਹ ਵਾ ਵੀ ਚਲੋ। ਦੁੱਖ ਸੁੱਖ ਹੀ ਹੁੰਦਾ, ਤੁਸੀਂ ਵੀ ਸਾਡੇ ਭੈਣ ਭਰਾਵਾਂ ਵਾਂਗੂ ਜੇ। ਕੋਈ ਮੇਰੀ ਭੈਣ ਆ, ਕੋਈ ਭਰਾ ਵਾ, ਕੋਈ ਮੇਰੇ ਪਿਓ ਬਰਾਬਰ ਆ, ਹਨਾ। ਬੱਚੇ ਆ ਛੋਟੇ ਛੋਟੇ, ਜਿਹੜਾ ਵੀ ਕੋਈ ਵੇਖਦਾ ਵਾ, ਫੈਮਿਲੀ 'ਚ ਤੁਸੀਂ ਸਾਡੀ, ਇਸ ਕਰਕੇ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ। ਪਹਿਲੋਂ ਪਹਿਲੋਂ ਮੈਂ ਨਵਾਂ ਨਵਾਂ ਚੈਨਲ ਖੋਲ੍ਹਿਆ ਸੀ, ਮੈਨੂੰ ਬਹੁਤ ਝਾਕਾ ਲੱਗਦਾ ਕਿਉਂਕਿ ਮੈਂ ਇਸ ਤਰ੍ਹਾਂ ਕਿਸੇ ਨਾਲ ਕਦੀ ਗੱਲਬਾਤ ਨਹੀਂ ਕੀਤੀ। ਚਲੋ ਹੁਣ ਮਹਿਸੂਸ ਹੋਣ ਲੱਗ ਪਿਆ ਕਿ ਹਾਂ, ਆਪਣੇ ਭੈਣ ਭਰਾ ਹੈਗੇ ਆ ਨਾ, ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਜਿਸ ਤਰ੍ਹਾਂ ਗੱਲਾਂ ਕਰ ਲਈਦੀਆਂ, ਇਸ ਤਰ੍ਹਾਂ ਤੁਹਾਡੇ ਨਾਲ ਕਰ ਲਈਦੀਆਂ ਗੱਲਾਂ। ਚਲੋ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਆਪਾਂ ਆਪਣਾ ਕੰਮ ਨਿਬੇੜ ਲੈਣਾ। ਓਨੇ ਚਿਰ ਤੱਕ ਆਪਣਾ ਬੱਚਿਆਂ ਦਾ ਖਾਣਾ ਬਣ ਜਾਣਾ। ਕੱਲ੍ਹ ਸ਼ਨੀਵਾਰ ਹੈ ਨਾ, ਸੈਟਰਡੇ। ਕੱਲ੍ਹ ਸਾਡੀ ਸੁਖਮਨੀ ਸੁਸਾਇਟੀ ਦਾ ਉੱਥੇ ਪਾਠ ਹੋਊਗਾ, ਕੱਲ੍ਹ ਉੱਧਰ ਬਿਜੀ ਹੋ ਜਾਣਾ। ਬਣਾਵਾਂਗੇ ਛੋਟੀਆਂ ਛੋਟੀਆਂ ਕੀਰਤਨ ਦੀਆਂ ਵੀਡੀਓ ਜਾਂ ਪਾਠ ਦੀਆਂ, ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਤੁਸੀਂ ਵੀਡੀਓ ਨੂੰ ਜਾਂ ਲਾਈਵ ਨੂੰ ਆਪਣਾ ਪਿਆਰ ਜ਼ਰੂਰ ਦਿਆ ਕਰੋ, ਵੇਖਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਜੇ ਵੀਡੀਓ ਮੇਰੇ ਕੋਲ, ਮਤਲਬ ਕਿ ਵਲੌਗ ਨਹੀਂ ਬਣਦਾ, ਕਿਉਂਕਿ ਅਜੇ ਟਾਈਮ ਨਹੀਂ ਲੱਗਦਾ ਨਾ, ਕਿਉਂਕਿ ਚੀਨੀ ਡੌਗ ਹੈਗੇ ਆ ਨਾ, ਫਿਰ ਇਹਨਾਂ ਦੇ ਕਰਕੇ ਸਾਰਾ ਦਿਨ ਬਿਜ਼ੀ ਰਹੀਦਾ ਵਾ। ਕਦੀ ਇਹਨਾਂ ਨੂੰ ਖਾਣਾ ਖੁਣਾ ਬਣਾ ਲਿਆ, ਥੋੜ੍ਹਾ ਬਹੁਤ, ਚਲੋ ਇਹ ਵਾ ਕਿ ਵਧੀਆ ਰਹਿੰਦਾ। ਕਦੀ ਭਾਂਡਿਆਂ ਦੀ ਖਟਰ ਖਟਰ ਜ਼ਿਆਦਾ ਹੀ ਹੋਣ ਲੱਗ ਪਈ। ਲਾਈਵ ਮੈਂ ਇਸ ਕਰਕੇ ਲਾ ਲੈਂਦੀ ਕਿ ਚਲੋ ਨਾਲੇ ਲਾਈਵ ਲੱਗਾ ਰਹੂਗਾ, ਗੱਲਾਂ ਬਾਤਾਂ ਕਰਾਂਗੇ, ਨਾਲੇ ਮੇਰਾ ਕੰਮ ਹੋ ਜਾਊਗਾ, ਹਨਾ। ਕੋਈ ਨਹੀਂ, ਤੁਹਾਡੀ ਕਿਰਪਾ ਰਹੀ, ਤੁਹਾਡਾ ਸਪੋਰਟ ਰਿਹਾ, ਤੁਹਾਡਾ ਸਾਥ ਰਿਹਾ ਤੇ ਵਲੌਗ ਵੀ ਬਣਾਇਆ ਕਰਾਂਗੇ। ਤੇਰੇ ਬਦਲੇ ਮੈਂ ਜਾਣੇ ਕੀ ਕੋਈ। ਹਾਂ, ਕੌਲੀਆਂ ਇਹ ਵੀ ਮੈਂ ਉੱਥੋਂ ਲੈ ਕੇ ਆਈ ਸੀ। ਬਾਬਾ ਬੁੱਢੇ ਸਾਹਿਬ ਦਾ ਮੇਲਾ ਆਇਆ ਸੀ ਨਾ, ਨਿਸ਼ਾਨੀ ਹੁੰਦੀ ਆ ਕਿ ਚਲੋ ਅਸੀਂ ਫਲਾਨੀ ਜਗ੍ਹਾ ਤੇ ਗਏ ਹਾਂ, ਉੱਥੇ ਗਏ ਹਾਂ, ਆਹ ਚੀਜ਼ ਲੈ ਕੇ ਆਏ, ਉੱਥੇ ਚੀਜ਼ ਲੈ ਕੇ ਆਏ। ਹਨਾ? ਨਿਸ਼ਾਨੀ ਬੰਦੇ ਕੋਲ ਆ ਜਾਂਦੀ ਹੈ। ਕੱਚ ਦੀ ਹੈਗੀ ਆ, ਚੀਨੀ ਮਿੱਟੀ ਦੀ, ਟੁੱਟ ਗਈ ਤੇ ਕੰਮ ਖਤਮ। ਫਿਰ ਕਿਤੇ ਜਾਵਾਂਗੇ ਘੁੰਮਣ, ਫਿਰ ਲੈ ਆਵਾਂਗੇ ਕੋਈ ਚੀਜ਼। ਦੁਪਹਿਰੇ ਬਣਾਇਆ ਸੀ ਭੜਥਾ, ਭੜਥਾ ਜੀ ਬਣਾਇਆ ਸੀ, ਭੜਥਾ ਜੀ। ਆਹ ਕੀ ਆ? ਚੀਕੂ, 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 ਚੀਕੂ।
ਚਲੋ ਆਪਾਂ ਗੈਸ ਹੁਣ ਸਾਫ਼ ਕਰ ਲੈਂਦੇ ਹਾਂ ਨਾ। ਇੱਥੇ ਰੱਖ ਦਿੰਦੇ ਹਾਂ। ਆਟਾ ਵਗੈਰਾ ਸਭ ਕੁਛ ਇੱਥੇ ਜਾਣਾ ਵਾ। ਗੁਰਪੁਰਬ ਆਉਣ ਵਾਲਾ ਵਾ। ਹਾਂਜੀ, ਨਾਨਕ ਦੇਵ ਜੀ ਦਾ। ਰੌਣਕਾਂ ਲੱਗੀਆਂ ਹੋਈਆਂ ਵਾ, ਕਿਉਂਕਿ ਪ੍ਰਭਾਤ ਫੇਰੀਆਂ ਨਿਕਲਦੀਆਂ ਨਾ ਰੋਜ਼ ਸਵੇਰੇ, ਪਰਮਾਤਮਾ ਦਾ ਨਾਮ ਕੰਨਾਂ ਦੇ ਵਿੱਚ ਪੈਂਦਾ ਵਾ। ਪ੍ਰਭਾਤ ਫੇਰੀ ਜਦੋਂ ਲੰਘਦੀ, ਕਦੇ ਕਿਸੇ ਦੇ ਘਰ, ਕਦੇ ਕਿਸੇ ਦੇ ਘਰ, ਹਨਾ। ਭਾਗਾਂ ਵਾਲਾ ਹੁੰਦਾ ਉਹ ਘਰ ਜਿੱਥੇ ਪ੍ਰਭਾਤ ਫੇਰੀ ਜਾਂਦੀ ਹੈ। ਅਸੀਂ ਇਸ ਵਾਰ ਪ੍ਰਭਾਤ ਫੇਰੀ ਨਹੀਂ ਸੱਦੀ। ਪਤਾ ਕਿਉਂ? ਥੋੜ੍ਹੇ ਦਿਨ ਪਹਿਲਾਂ ਨਾ ਅਸੀਂ ਘਰ ਦੇ ਵਿੱਚ ਵੈਸੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ, ਕੀਰਤਨ ਹੋਇਆ, ਇਸ ਕਰਕੇ ਫਿਰ ਪ੍ਰਭਾਤ ਫੇਰੀ ਨਹੀਂ ਸੱਦੀ। ਜਦੋਂ ਅੱਗੇ ਗਾਂਹ ਕੀ ਨਾਂ ਉਹਦਾ ਲਈਦਾ, ਬਾਬਾ ਜੀ ਦਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਊਗਾ ਨਾ ਜਦੋਂ ਗੁਰਪੁਰਬ, ਫਿਰ ਸੱਦਾਂਗੇ ਪ੍ਰਭਾਤ ਫੇਰੀ ਘਰ। ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਆਪ ਵੀ ਦਰਸ਼ਨ ਕਰਾਂਗੇ। ਆਪਣਾ ਸਾਥ, ਆਪਣਾ ਸਪੋਰਟ ਇਸ ਤਰ੍ਹਾਂ ਹੀ ਬਣਾ ਕੇ ਰੱਖਿਓ ਸਾਡੇ ਨਾਲ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਤੁਹਾਡੀ ਸਪੋਰਟ ਤੋਂ ਬਗੈਰ ਤੇ ਅਸੀਂ ਕੱਖ ਦੇ ਨਹੀਂ ਹੈਗੇ ਨਾ, ਹਨਾ। ਇਕੱਲਾ ਬੰਦਾ ਤੇ ਕੁਛ ਵੀ ਨਹੀਂ ਹੁੰਦਾ, ਹਨਾ। ਇਕੱਲੇ ਤੇ ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਵੀਡੀਓ ਬਣਾ ਸਕਦੇ ਹਾਂ, ਹਨਾ। ਬਾਕੀ ਸਪੋਰਟ ਤੁਸੀਂ ਕਰਨੀ ਆ।
ਹਾਂ, ਮੈਂ ਸਮਾਨ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਰੱਖ ਕੇ ਆਉਂਦੀ ਹਾਂ ਫਰਿੱਜ ਦੇ ਵਿੱਚ। ਸਮਾਨ ਜ਼ਰਾ ਟਿਕਾ। ਰਸੋਈ ਤੇ ਸਾਡੀ ਕਲੀਨ ਹੋ ਗਈ ਆ ਹੁਣ। ਚੱਲਦੇ ਹਾਂ ਆਪਾਂ ਹੁਣ ਅੰਦਰ। ਤੁਹਾਡੇ ਤੋਂ ਹੁਣ ਲੈਂਦੇ ਹਾਂ ਇਜਾਜ਼ਤ, ਸਾਨੂੰ ਦਿਓ ਇਜਾਜ਼ਤ ਹੁਣ, ਤੁਹਾਨੂੰ ਮਿਲਾਂਗੇ ਕੱਲ੍ਹ, ਹੈ ਨਾ? ਕੱਲ੍ਹ ਸ਼ਨੀਵਾਰ ਹੋ ਜਾਣਾ, ਕੱਲ੍ਹ ਮਿਲਾਂਗੇ। ਆਪਣਾ ਖਿਆਲ ਰੱਖਿਓ ਤੇ ਸਾਡੇ ਵਲੌਗ ਦਾ ਜਾਂ ਲਾਈਵ ਦਾ ਇੰਤਜ਼ਾਰ ਕਰਿਆ ਕਰੋ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੰਗਾ ਜੀ, thank you.